ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਸਾਰੇ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ। ਨਵਾਂ ਸਾਲ ਆਉਣ ਵਾਲਾ 2026 ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਕਿਉਂਕਿ ਆਪਾਂ ਬਹੁਤ ਜ਼ਿਆਦਾ ਅੱਗੇ ਦੁੱਖਾਂ ਤਕਲੀਫਾਂ ਚੋਂ ਲੰਘ ਕੇ ਆਏ ਹਾਂ। ਕਿਸੇ ਪਾਸੇ ਹੜ੍ਹ ਆ ਗਿਆ, ਕਿਸੇ ਪਾਸੇ ਮਤਲਬ ਕਿ ਰੱਬ ਦੀ ਕਰੋਪੀ ਊਂ ਹੋ ਗਈ ਹੈ। ਤੇ ਅੱਗੇ ਵਾਸਤੇ ਮੈਂ ਕਹਿਣਾ ਵੀ ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਖੁਸ਼ ਰੱਖੇ। ਹਰੇਕ ਬੰਦਾ ਆਪਦੇ ਘਰੇ ਹੱਸੇ ਵੱਸੇ, ਜਵਾਕਾਂ 'ਚ ਬੈਠ ਕੇ, ਹੈਂ। ਤੇ ਵੀ ਇਹੀ ਗੱਲ ਕਹਿਣੀ ਹੈ ਜੀ, ਮੈਂ ਖੇਤ ਛੋਲੇ ਤੇ ਸਰ੍ਹੋਂ ਬੀਜੀ ਹੋਈ ਹੈ। ਵਿਹਲਿਆਂ ਦਾ ਤਾਂ ਟਾਈਮ ਪਾਸ ਨਹੀਂ ਹੁੰਦਾ। ਖੇਤ ਜਾ ਕੇ ਬੰਦੇ ਦਾ ਵਧੀਆ ਜੀਅ ਲੱਗ ਜਾਂਦਾ, ਨਾਲੇ ਬੰਦਾ ਕਰਦਾ ਕੰਮ ਧੰਦਾ। ਤੇ ਆਪਾਂ ਇਹਨਾਂ ਚੀਜ਼ਾਂ ਤੋਂ ਵਿਸਰਦੇ ਜਾ ਰਹੇ ਹਾਂ। ਨਾ ਕੋਈ ਛੋਲੇ ਬੀਜਦਾ, ਨਾ ਕੋਈ ਸਰ੍ਹੋਂ ਬੀਜਦਾ, ਤੇ ਨਾ ਕੋਈ ਮੂੰਗੀ ਬੀਜਦਾ, ਨਾ ਕੋਈ ਕਿਸੇ ਪਾਸੇ ਕੱਦੂਆਂ ਦੀ ਵੱਲ ਲਾਉਂਦਾ ਕੋਈ। ਜਿਹੜੇ ਖੇਤਾਂ 'ਚ ਰਹਿੰਦੇ ਨੇ, ਉਹ ਵੀ ਹਰੇਕ ਮਤਲਬ ਕਿ ਸਬਜ਼ੀ ਮੁੱਲ ਲੈਂਦਾ। ਬਾਹਲੀ ਗੱਲ ਕੀ, ਆਪਾਂ ਆਪਦੇ ਜੋਗਰੀ ਸਬਜ਼ੀ ਵੀ ਨਹੀਂ ਬੀਜ ਸਕਦੇ। ਪਸ਼ੂ ਹੈ, ਆਪਾਂ ਉਹ ਵੇਚ ਤੇ, ਦੋ ਖੋਲੀਆਂ ਨਹੀਂ ਰੱਖ ਸਕਦੇ ਹੈਗੇ ਵੀ ਬਾਈ ਪੱਠੇ ਪਾਉਣੇ ਬਹੁਤ ਔਖੇ ਹੈ। ਤੇ ਫਿਰ ਬਾਈ ਆਪਣਾ ਕੰਮ ਗੁਜ਼ਾਰਾ ਕਿਵੇਂ ਹੋਊਗਾ ਇੱਦਾਂ? ਪਤਾ ਜਮਾਂ ਹੀ ਝੱਗਾ ਚੱਕ ਗਏ। ਤੇ ਐਂ ਆ ਬਾਈ, ਵਧੀਆ ਸਮਾਂ ਟਾਈਮ ਪਾਸ ਕਰੀ ਜਾਂਦੇ ਹਾਂ, ਸੌਖੇ ਆ, ਪਰਮਾਤਮਾ ਦੀ ਮਿਹਰ ਹੈ। ਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਆ। ਐਦਾਂ ਹੀ ਪਿਆਰ ਬਣਾਈ ਰੱਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਤਾਂ ਜੋ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।